ਟੋਡਰਮੱਲ ਜੀ, ਉਹਨਾਂ ਨੂੰ ਵੀ ਸਮੁੱਚਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਗੁਰੂ ਕਲਗੀਧਰ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ, ਮੋਤੀ ਰਾਮ ਮਹਿਰਾ ਜੀ, ਉਹਨਾਂ ਨੂੰ ਵੀ ਯਾਦ ਕਰਨਾ ਬਣਦਾ ਹੈ। ਸ਼ੇਰ ਮੁਹੰਮਦ ਖਾਨ ਜੀ, ਉਹਨਾਂ ਨੂੰ ਵੀ ਯਾਦ ਕਰਨਾ ਬਣਦਾ ਹੈ। ਦੀਵਾਨ ਟੋਡਰਮੱਲ ਜੀ। ਉਹ ਵੀ ਮੈਂ ਵਜੀਦੇ ਪਾਪੀ ਦੇ ਘਰੇ ਨਹੀਂ ਰਹਿਣਾ। ਸੋ ਸਮੁੱਚਾ ਗੁਰੂ ਕਾ ਖਾਲਸਾ ਪੰਥ, ਜਿਨ੍ਹਾਂ ਨੇ ਪੰਥ ਦੇ ਹਾਂ ਦੇ ਵਿੱਚ ਹਾਂ ਮੋਤੀ ਰਾਮ ਮਹਿਰਾ ਜੀ, ਬੁੱਧ ਮਜੈਨਾ ਜੀ। ਸੋ ਆਪ ਜੀ ਦੇਖ ਰਹੇ ਹੋ ਪੂਰਾ ਜਾਹੋ ਜਲਾਲ, ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ। ਘੋੜ ਦੌੜ ਜਿਹੜੀ ਜਾਰੀ ਹੈ। ਉਧਰਲੇ ਪਾਸੇ ਸਿੰਘ ਜੀ ਗੁਰੂ ਦੇ ਨਿਸ਼ਾਨ ਨਗਾਰੇ ਲੈ ਕੇ ਹਾਜ਼ਰ ਹੋਏ ਨੇ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਖਾਲਸੇ ਪੰਥ ਨੂੰ ਬਖਸ਼ਿਸ਼ ਕੀਤਾ, ਜਿਹੜੇ ਨਿਸ਼ਾਨ ਤੇ ਨਗਾਰੇ ਦੀ ਤਾਬਿਆ ਵਜ਼ੀਰ ਖਾਨ ਨੂੰ ਸੋਧਿਆ ਗਿਆ, ਜਿਹੜੇ ਨਿਸ਼ਾਨ ਤੇ ਨਗਾਰੇ ਦੀ ਤਾਬਿਆ ਪੰਥ ਪਾਤਸ਼ਾਹ ਬੁੱਢਾ ਦਲ ਦੇ ਸੱਤਵੇਂ ਜਥੇਦਾਰ ਬਾਬਾ ਜੀ ਬਾਬਾ ਹਨੂਮਾਨ ਸਿੰਘ ਜੀ ਅਕਾਲੀ ਸ਼ਰਨ ਦੇ ਨਾਲ ਪੂਰੇ ਚੜ੍ਹਦੀ ਕਲਾ ਦੇ ਨਾਲ ਆਪ ਜੀ ਦੇਖ ਰਹੇ ਹੋ ਜਿਹੜਾ ਮਹੱਲਾ ਸਜਾਇਆ ਜਾ ਰਿਹਾ। ਸੰਗਤਾਂ ਨੂੰ ਕਰਤਾ ਦੁਆਰਾ ਜਿਹੜਾ ਨਿਹਾਲ
ਵੜ ਗਿਆ ਸੀ ਘੋੜਾ ਉੱਧਰ ਵੜ ਗਿਆ।
ਕਰਕੇ ਘੋੜਿਆਂ ਦੀ ਸੇਵਾ ਕਰਦੇ ਨੇ, ਬੜਾ ਕੰਠਾਂ ਦੇ ਵਿੱਚ ਰਹਿ ਕਰਕੇ ਗੁਰੂ ਕੇ ਲੰਗਰਾਂ ਹੱਥ ਘੋੜੇ ਭੱਜ ਰਹੇ ਨੇ। ਸੋ ਬਹੁਤ ਹੀ ਸਤਿਕਾਰਯੋਗ ਬਾਬਾ ਜੋਗਾ ਸਿੰਘ ਜੀ ਗੱਤਕੇ ਦੇ ਮਹਾਨ ਮਾਸਟਰ ਜੀ, ਉਹ ਵੀ ਪਹੁੰਚੇ ਨੇ। ਤੇ ਬਾਬਾ ਗੱਜਣ ਸਿੰਘ ਸਾਹਿਬ ਜੀ ਮੁਖੀ ਤਰਨਾ ਦਲ ਬਾਬਾ ਬਕਾਲਾ ਸਾਹਿਬ, ਉਹਨਾਂ ਵੱਲੋਂ ਭਾਈ ਬਾਬਾ ਸਿੰਘ ਦੇ ਭਾਈ ਨਿਸ਼ਾਨ ਲੈ ਕੇ ਨਾਮ ਜਾਂਦੇ ਨੇ ਬਾਬੇ ਦੇ ਸੰਤ ਨੇ ਗਵਾਹ ਕਰੀ ਸਰਕਾਰ ਨੇ, ਸੰਤ ਨੇ ਗਵਾਹ ਕਰੀ। ਕਬੂਰ ਬਾਬਾ ਟੇਕ ਸਿੰਘ ਕਬੂਰ ਸੁੰਦਰ ਪੁਕਾਰ ਹੀ ਬਾਬਾ ਸੁੰਦਰ ਸਿੰਘ ਕਰਕੇ ਘੋੜਿਆਂ ਦੀ ਸੇਵਾ ਕਰਦੇ ਨੇ, ਬੜਾ ਕੰਠਾਂ ਦੇ ਵਿੱਚ ਰਹਿ ਕਰਕੇ ਗੁਰੂ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਾਬ ਤਖਤ ਵੱਲੋਂ ਜਿਹੜੀ ਆਪਣੇ ਗੁਰਦੁਆਰਾ ਸੋ ਗੁਰੂ ਦੇ ਨਿਸ਼ਾਨ ਜੀ ਸਿੰਘ ਨਗਾਰ ਜੀ ਸਿੰਘ
ਦੋ ਆ ਗਏ, ਦੋ ਚਾਰ ਘੋੜੇ ਆ ਗਏ ਬਾਈ, ਪਿੱਛੇ ਹੋ ਜਾਓ।
ਸੁਰਤਾ ਸਰਬੰਸਦਾਨੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ।
ਲੰਮੂ ਹੈ।
ਆ ਫੋਟੋ ਹੀ ਖਿੱਚੋ।
ਆ ਫੋਟੋ ਖਿੱਚੋ। ਨਹੀਂ, ਉਹ ਆਬੇ ਦੀ ਲੈਣੀ। ਬਾਬੇ ਕਾ ਕਰ ਲੋ।
ਬਾਬਾ ਜੀ,
ਬਾਬਾ ਜੀ,
ਆਜੋ ਆਜੋ।
ਬਾਪੂ ਜੀ ਹੈਗੇ ਪਿੱਛੇ, ਆਜੋ ਅੱਗੇ।
हाँ, मिलेगा मिलेगा, लाइव पैक है।
ਭਾਜੀ, ਫੋਨ ਨੀਚੇ,
हाँ, लाइव।
ਹੋ ਗਈ ਭਾਜੀ, ਹੋ ਗਈ।
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਹੈ ਸਾਰੀਆਂ nihang singh ਜਥੇਬੰਦੀਆਂ ਵੱਲੋਂ ਵਿਸ਼ਾਲ ਮਹੱਲਾ ਜਿਹੜਾ ਗੁਰਦੁਆਰਾ ਬਵਾਨਗੜ੍ਹ ਸਾਹਿਬ ਛਾਉਣੀ ਬੁੱਢਾ ਦਲ ਤੋਂ ਆਰੰਭ ਹੋਏ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਉਹ ਮਹਾਨ ਯੋਧੇ ਸੂਰਮੇ ਸ਼ਹੀਦਾਂ ਨੂੰ ਜਿੱਥੇ ਸਾਰੀਆਂ nihang singh ਜਥੇਬੰਦੀਆਂ ਵੱਲੋਂ ਜਿਹੜਾ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦੇ ਆ, ਸੋ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਭਾਵੇਂ ਅੱਜ ਇੰਦਰ ਦੇਵਤਾ ਵੀ ਜਿਹੜਾ ਪੂਰਾ ਨਿਹਾਲ ਕਰ ਰਿਹਾ ਸੀ, ਪਰ ਗੁਰੂ ਦੀਆਂ ਲਾਡਲੀਆਂ nihang singh ਫੌਜਾਂ ਨੇ ਵੀ ਜਿਹੜਾ ਪੂਰਾ ਜਿਹੜਾ ਜਾਹੋ ਜਲਾਲ ਦੇ ਨਾਲ ਵਿਸ਼ਾਲ ਮਹੱਲਾ ਜਿਹੜਾ ਉਹ ਜਿੱਥੇ ਆਰੰਭ ਹੋ ਕੇ ਜਿੱਥੇ ਸਾਰੇ ਅਸਥਾਨਾਂ ਤੇ ਦਰਬਾਰ ਸਾਹਿਬ, fatehgarh sahib, ਜੋਤੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਸਾਰੇ ਦਰਸ਼ਨ ਦਿਦਾਰੇ ਕਰਦੇ ਹੋਏ ਜਿਹੜਾ ਹੁਣ ਬਾਬਾ ਬੰਦਾ ਸਿੰਘ ਬਹਾਦਰ ਸਟੇਡੀਅਮ ਦੇ ਵਿੱਚ ਜਿਹੜੇ ਪਹੁੰਚ ਕੇ ਤੇ ਜਿਹੜੇ ਜੰਗਜੂ ਕਰਤੱਵ ਨੇ ਖਾਲਸੇ ਨੇ, ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਗਗਨ ਤਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਆਪ ਜੂਝਣ ਕੋ ਦਾਓ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਜਿਤੇ ਸ਼ਸਤਰ ਨਾਮੰ ਨਮਸਕਾਰ ਤਾਮੰ, ਜਿਤੇ ਅਸਤਰ ਭੇਅੰ ਨਮਸਕਾਰ ਤੇ ਅੰਗ। ਸੋ ਆਪਾਂ ਜੰਗਜੂ ਕਰਤੱਵ ਨੇ ਜਿਹੜੇ ਖਾਲਸੇ ਦੇ, ਜਿੱਥੇ ਘੋੜਸਵਾਰੀ ਦੇ ਜੌਹਰ ਵੀ ਆਪਾਂ ਆਨੰਦ ਮਾਣਨੇ ਨੇ। ਸਾਰੀਆਂ ਹੀ ਦੇਸ਼ ਵਿਦੇਸ਼ ਦੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਮੈਂ ਸਾਰੀਆਂ nihang singh ਜਥੇਬੰਦੀਆਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੀ ਆਇਆਂ ਕਹਿੰਦਾ, ਧੰਨਵਾਦ ਬਹੁਤ ਬਹੁਤ। ਨਾਲ ਹੀ ਬੇਨਤੀ ਹੈ, ਦੇਖੋ ਕਿਵੇਂ ਜਾਹੋ ਜਲਾਲ ਹੈ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ, ਜਿਹੜਾ fatehgarh sahib ਵਿਖੇ ਆਪਾਂ ਉਹ ਜੰਗਜੂ ਕਰਤੱਵ ਦੇ ਆਨੰਦ ਮਾਣ ਰਹੇ ਹਾਂ। ਨਾਲ ਹੀ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਣ, ਤਿਆਰ ਬਰ ਤਿਆਰ ਹੋਣ। ਨੌਜਵਾਨ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਆਦੀ ਨੇ, ਉਹ ਨਸ਼ਿਆਂ ਦਾ ਤਿਆਗ ਕਰਨ ਤੇ ਤਿਆਰ ਬਰ ਤਿਆਰ ਗੁਰੂ ਦੀਆਂ ਲਾਡਲੀਆਂ nihang singh ਫੌਜਾਂ, ਇਹ ਜਿਹੜਾ ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।